ਇਹ ਐਸਕੇਐਮ ਦੇ ਸੱਦੇ ਤੇ, ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਉਹ ਮਤਲਬ ਪ੍ਰੋਗਰਾਮ ਦਿੱਤਾ ਹੋਇਆ ਜੀ। ਅੱਜ WTO ਦੀ ਮੀਟਿੰਗ ਵੀ ਹੈ ਅਬੂ ਧਾਬੀ ਦੇ ਵਿੱਚ, ਉਹਦੇ ਵਿਰੋਧ ਚ ਨੇਗੇ। ਤੇ ਜਿਹੜਾ ਜ਼ਬਰ ਹੋਇਆ ਕਿਸਾਨਾਂ ਦੇ ਵਿੱਚ ਸੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ, ਉਹਦੇ ਵਿਰੋਧ ਵਿੱਚ ਨੇਗੇ। ਤੇ ਤੀਜਾ ਜਿਹੜਾ ਸਰਕਾਰ ਨੇ ਇਹ ਕਿਹਾ ਹੈ ਵੀ ਮੋਟਰ ਵਹੀਕਲ ਦੇ ਅਧੀਨ ਟਰੈਕਟਰ ਸੜਕਾਂ ਤੇ ਚੜ੍ਹਨਗੇ ਨਹੀਂ, ਇਹ ਸਰਕਾਰ ਨੂੰ ਕਿਹਨੇ ਅਧਿਕਾਰ ਦਿੱਤਾ ਵੀ ਟਰੈਕਟਰ ਸੜਕਾਂ ਤੇ ਨਹੀਂ ਚੜ੍ਹਨਗੇ? ਇਹ ਉਹ ਕਹਿਣ ਵਾਲੇ ਕੌਣ ਹੋ ਗਏ ਵੀ ਟਰੈਕਟਰ ਸੜਕਾਂ ਤੇ ਨਹੀਂ ਚੜ੍ਹਨਗੇ? ਜਦੋਂ ਕਿਸਾਨਾਂ ਨੂੰ ਆਪਣੀ ਜ਼ਰੂਰਤ ਪੈਂਦੀ ਹੈ, ਦੇਖੋ ਇਹ ਕਿਸਾਨ ਦਾ ਗੱਡਾ ਹੈਗਾ, ਉਹਨੇ ਤਾਂ ਇਹਦੇ ਰਾਹੀਂ ਹੀ ਜਾਣਾ। ਸਾਡੇ ਕੋਲ ਕੋਈ ਲਗਜ਼ਰੀ ਗੱਡੀਆਂ ਜਾਂ ਲਗਜ਼ਰੀ ਵੈਨਾਂ ਨਹੀਂ ਹੈਗੀਆਂ। ਅਸੀਂ ਜ਼ਿਆਦਾਤਰ ਸਫ਼ਰ ਅਸੀਂ ਆਪਦੇ ਵਿਆਹ ਸ਼ਾਦੀਆਂ ਦੇ ਵਿੱਚ ਟਰੈਕਟਰਾਂ ਤੇ ਜਾਂਦੇ ਹਾਂ। ਸਾਡਾ ਜਾਣੀ 100 ਦੇ ਵਿੱਚੋਂ 95% ਟਰੈਕਟਰ ਦੇ ਆਧਾਰਿਤ ਕੰਮ ਹੈ। ਇਸ ਕਰਕੇ ਜਾਣੀ ਅਸੀਂ ਸਰਕਾਰ ਦਾ ਪੂਰਜੋਰ ਇਸ ਗੱਲ ਦਾ ਵਿਰੋਧ ਕਰਦੇ ਹਾਂ, ਇਸ ਗੱਲ ਦੀ ਨਿੰਦਿਆ ਕਰਦੇ ਹਾਂ ਜਿਹੜਾ ਸਰਕਾਰ ਨੇ ਤਸ਼ੱਦਦ ਕੀਤਾ। ਤੇ ਅੱਜ ਅਸੀਂ ਕਹਿੰਦੇ ਹਾਂ ਕਿ ਸਰਕਾਰ ਨੂੰ ਕਿ WTO ਦੀਆਂ ਨੀਤੀਆਂ ਚੋਂ ਬਾਹਰ ਆਓ, ਤੇ ਅਸੀਂ ਉਸ ਮੋਰਚੇ ਦਾ ਸਮਰਥਨ ਤਾਲਮੇਲ ਤੌਰ ਤੇ ਕਰਦੇ ਹਾਂ। ਸੰਯੁਕਤ ਕਿਸਾਨ ਮੋਰਚੇ ਦੇ ਇੱਕ ਸੱਦੇ ਤੇ ਅੱਜ ਤਾਂ ਕਰਕੇ ਪੂਰੇ ਭਾਰਤ ਦੇ ਟਰੈਕਟਰ ਸੜਕਾਂ ਤੇ ਨੇ।
ਸਿਰਫ ਇਹ ਤੁਹਾਡਾ ਇੱਕ ਸੜਕ ਤੇ ਖੜਾ ਕੇ ਰੋਸ ਹੈ ਜਾਂ ਤੁਹਾਡਾ ਕੋਈ ਖਨੌਰੀ ਜਾਣ ਦਾ ਪ੍ਰੋਗਰਾਮ ਵੀ ਹੈ ਜੀ ਬਾਰਡਰ ਤੇ?
ਨਹੀਂ ਨਹੀਂ ਨਹੀਂ, ਸਾਡਾ ਦੇਖੋ ਕਿਤੇ ਜਾਣ ਦਾ ਨਹੀਂ। ਅਸੀਂ ਸੜਕਾਂ ਤੇ ਆ ਕੇ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਸਾਡਾ ਸਰਕਾਰ ਪ੍ਰਤੀ ਰੋਸ ਪ੍ਰਦਰਸ਼ਨ ਹੈ, ਕਿਉਂਕਿ ਇਹ ਜੇ ਅਸੀਂ ਕਹਦੇ ਖਨੌਰੀ ਬਾਰਡਰ ਤੇ, ਉਹ ਤਾਂ ਸਾਨੂੰ ਇਕੱਲੇ ਨੂੰ ਕਹਿ ਸਕਦੇ ਹੋ ਤੁਸੀਂ, ਫਿਰ ਪੂਰਾ ਭਾਰਤ ਖਨੌਰੀ ਬਾਰਡਰ ਤੇ ਕਿਵੇਂ ਆਊਗਾ? ਅੱਜ ਤਾਂ ਕੇਰਲਾ 'ਚ ਵੀ ਖੜੇ ਨੇ, ਯੂਪੀ 'ਚ ਵੀ ਖੜੇ ਨੇ, ਉੱਤਰਾਖੰਡ 'ਚ ਵੀ ਖੜੇ ਨੇ। ਇਹ ਪੂਰੇ ਭਾਰਤ ਦਾ ਸੱਦਾ ਹੈਗਾ, ਪੂਰੇ ਭਾਰਤ ਦੀ ਲੜਾਈ ਹੈਗੀ।
ਕਿੰਨੀ ਵੱਡੀ ਗਿਣਤੀ ਹੈ ਟਰੈਕਟਰਾਂ ਦੀ ਮੰਨ ਸਕਦੇ ਹਾਂ ਜੀ ਅੱਜ ਦਿੜਬਾ ਨੈਸ਼ਨਲ ਹਾਈਵੇ ਤੇ ਖੜੀ ਹੈ ਜੀ?
ਦੇਖੋ ਜੀ, ਗਿਣਤੀ ਨਹੀਂ ਦੇ ਸਕਦੇ ਕਿਉਂਕਿ ਗਿਣਤੀ ਸਾਡੀ ਸੋਚ ਤੋਂ ਵੀ ਵੱਡੀ ਹੈ। ਅਸੀਂ ਇਹ ਵੀ ਨਹੀਂ ਸੋਚਿਆ ਸੀ ਵੀ ਐਡੀ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਆ ਜਾਣਗੇ। ਮੇਰੇ ਬਲਾਕ 'ਚੋਂ ਮੈਂ ਕਹਿੰਦਾ ਵੀ 500 ਤੋਂ ਉੱਤੇ ਟਰੈਕਟਰ ਹੈ, ਜਿੱਥੇ ਮੇਰਾ ਅੰਦਾਜ਼ਾ ਸੀ 100 150 ਟਰੈਕਟਰ ਆਊਗਾ। ਜੇ ਹੁਣ ਮੇਰੇ ਨਾਲ ਇਸ ਤਰ੍ਹਾਂ ਹੋ ਸਕਦਾ ਵੀ ਮਤਲਬ ਗਿਣਤੀ ਦੀ 100 ਦੀ ਆ ਗਿਆ 500, ਤਾਂ ਹੋਰਾਂ ਨਾਲ ਵੀ ਇਹੀ ਹੋਊਗਾ। ਪਰ ਮੈਨੂੰ ਇੰਨਾ ਪਤਾ ਹੈ ਵੀ ਪੂਰੇ ਭਾਰਤ 'ਚ ਅੱਜ ਟਰੈਕਟਰ ਹੀ ਟਰੈਕਟਰ ਖੜੇ ਨੇ।
ਜਿਵੇਂ ਜਗ੍ਹਾ ਜਗ੍ਹਾ ਤੇ ਨਾਕੇ ਲੱਗੇ ਹੋਏ ਨੇ ਜੀ, ਟਿੱਪਰ ਮਿੱਟੀ ਦੇ ਭਰ ਕੇ ਖੜਾਏ ਗਏ ਨੇ, ਕਿਸੇ ਤਰ੍ਹਾਂ ਦਾ ਰੋਕ ਰਕਈਆ ਵੀ ਕੀਤਾ ਜਾ ਰਿਹਾ ਹੈਗਾ?
ਨਹੀਂ, ਦੇਖੋ ਸਾਨੂੰ ਕੋਈ ਰੋਕ ਰਕਈਆ ਨਹੀਂ ਹੈਗਾ, ਕਿਉਂਕਿ ਜਿੰਨੀ ਵੀ ਪੁਲਿਸ ਹੈ, ਚਾਹੇ ਭਾਰਤ ਦੀ ਹੈ ਚਾਹੇ ਪੰਜਾਬ ਦੀ ਹੈ, ਉਹਨਾਂ ਨੂੰ ਇੱਕ ਗੱਲ ਪਤਾ ਹੈ ਵੀ ਜੋ ਸੰਯੁਕਤ ਮੋਰਚਾ ਐਸਕੇਐਮ ਦਾ ਸੱਦਾ ਹੈਗਾ, ਉਹਨਾਂ ਨੇ ਜੋ ਕਹਿਤਾ ਉਹਨਾਂ ਨੇ ਉਹੀ ਕਰਨਾ। ਸਾਡਾ ਪੀਸਫੁਲੀ ਮਤਲਬ ਪ੍ਰੋਟੈਸਟ ਹੈ। ਅਸੀਂ ਜਿਹੜੇ ਟਰੈਕਟਰ ਨੇ ਉਹ ਇੱਕ ਸਾਈਡ ਤੇ ਕਰਕੇ ਖੜੇ ਹੋਏ ਨੇ ਵੀ ਲੋਕਾਂ ਨੂੰ ਵੀ ਪਰੇਸ਼ਾਨੀ ਨਾ ਆਵੇ, ਚਾਹੇ ਬੱਚੇ ਜਾ ਰਹੇ ਨੇ, ਚਾਹੇ ਕੋਈ ਲੰਘ ਰਿਹਾ, ਐਂਬੂਲੈਂਸ ਲੰਘ ਰਹੀ ਹੈ, ਹੋਰ ਅਸੀਂ ਕਿਸੇ ਨੂੰ ਪਰੇਸ਼ਾਨੀ ਦੇਣ ਨਹੀਂ ਆਏ। ਅਸੀਂ ਤਾਂ ਸਰਕਾਰ ਵਿਰੁੱਧ ਪ੍ਰੋਟੈਸਟ ਕਰ ਰਹੇ ਹਾਂ, ਆਪਦਾ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਵੀ ਸਾਡੇ ਜਵਾਕਾਂ ਤੇ ਐ ਭਾਈ ਗੋਲੀਆਂ ਤਸ਼ੱਦਦ ਕਿਵੇਂ ਚਲਾ ਰਹੇ ਹੋ ਤੁਸੀਂ, ਐਂ ਕਿਵੇਂ ਕਰ ਰਹੇ ਹੋ। ਅਸੀਂ ਉਹਨਾਂ ਨੂੰ ਸਮਰਥਨ ਦੇ ਰਹੇ ਹਾਂ ਤੇ WTO ਦਾ ਵਿਰੋਧ ਕਰ ਰਹੇ ਹਾਂ।
ਬਾਈ ਜੀ, ਕੀ ਨਾਮ ਹੈ?
ਸੁਰੇਸ਼ ਕੁਮਾਰ ਹੈ ਜੀ।
ਹਾਂਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਦੇ ਪ੍ਰਦਰਸ਼ਨ ਨੂੰ?
ਦੇਖੋ, ਪ੍ਰਦਰਸ਼ਨ ਜੀ ਇਹ ਲੋਕਾਂ ਨੇ ਬੜੀ ਸੂਝ ਨਾਲ ਕੀਤਾ, ਇਹਦੀ ਲੋੜ ਸੀ।
ਕਿਉਂਕਿ ਸੈਂਟਰ ਸਰਕਾਰ ਨੇ ਜੋ ਇੱਕ ਟਰੈਕਟਰਾਂ ਤੇ ਰੋਕ ਲਾਉਣ ਦਾ ਮਨਸੂਬਾ ਬਣਾਇਆ ਹੈ, ਮੋਰਚੇ ਤੇ ਤਸ਼ੱਦਦ ਕੀਤਾ ਹੈ। ਕਿਸਾਨ ਪਹਿਲਾਂ ਵੀ ਸ਼ਾਂਤੀਪੂਰਵਕ ਤਰੀਕੇ ਨਾਲ ਹੀ ਦਿੱਲੀ ਗਏ ਸੀਗੇ, ਹੁਣ ਵੀ ਸ਼ਾਂਤੀਪੂਰਵਕ ਤਰੀਕੇ ਨਾਲ ਹੀ ਲੋਕ ਆਪਦਾ ਆਪਣੇ ਹੱਕ ਰੱਖਣ ਵਾਸਤੇ, ਆਪਦੀ ਗੱਲ ਰੱਖਣ ਵਾਸਤੇ ਸਰਕਾਰ ਨਾਲ ਦਿੱਲੀ ਜਾ ਰਹੇ। ਤੇ ਚਾਹੇ ਕੋਈ ਵੀ ਜਥੇਬੰਦੀ ਸੀ, ਸਾਰੇ ਪੰਜਾਬ ਦੇ ਕਿਸਾਨਾਂ ਦਾ ਮੁੱਦਾ ਹੈ, ਸਾਰਿਆਂ ਦੀਆਂ ਮੰਗਾਂ ਇੱਕ ਨੇ। ਅੱਜ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਅਸੀਂ ਟਰੈਕਟਰ ਸਾਰੇ ਰੋਡ ਦੇ ਉੱਤੇ ਖੜਾ ਰਹੇ ਹਾਂ, ਹਾਈਵੇ ਰੋਡਾਂ ਦੇ ਉੱਤੇ ਸਾਰੇ ਪਿੰਡਾਂ ਦੇ ਵਿੱਚੋਂ ਆ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਲੋਕਾਂ ਦੇ ਮਨਾਂ ਦੇ ਵਿੱਚ ਰੋਸ ਹੈ। ਅਸੀਂ ਆਪਦੀ ਗੱਲ ਸੈਂਟਰ ਸਰਕਾਰ ਤੱਕ ਪਹੁੰਚਾਉਣੀ ਚਾਹੁੰਦੇ ਹਾਂ।
ਕਿਹੜੇ ਬਲਾਕ ਦਾ ਜਿਹੜਾ ਪ੍ਰੋਟੈਸਟ ਹੈ ਜੀ?
ਇਹ ਸਾਰੇ ਪੰਜਾਬ ਦਾ ਜੀ, ਸਾਰੇ ਹਿੰਦੁਸਤਾਨ ਦਾ, ਸਾਰੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਹੈ। ਦੇਸ਼ ਦੇ ਹਰ ਕੋਨੇ-ਕੋਨੇ ਦੇ ਵਿੱਚ ਅੱਜ ਟਰੈਕਟਰ ਖੜਾਏ ਜਾ ਰਹੇ।
ਕਿੰਨੀ ਕੁ ਵੱਡੀ ਗਿਣਤੀ ਹੈ ਜੀ ਟਰੈਕਟਰਾਂ ਦੀ?
ਟਰੈਕਟਰਾਂ ਦੀ ਗਿਣਤੀ ਤਾਂ ਸੋਚ ਤੋਂ ਵੀ ਵੱਧ ਹੈ ਜੀ, ਇਹਨੂੰ ਕੋਈ ਮਿਣ ਤੋਲ ਕੇ ਨਹੀਂ ਕੀਤਾ ਜਾ ਸਕਦਾ, ਕਿਉਂਕਿ ਹਰ ਇੱਕ ਟਰੈਕਟਰ ਵਾਲੇ ਦੇ ਮਨ 'ਚ ਰੋਸ ਹੈ। ਆਪ ਮੁਹਾਰੇ ਲੋਕ ਜਥੇਬੰਦੀਆਂ ਦੇ ਸੱਦੇ ਤੇ ਟਰੈਕਟਰ ਲੈ ਕੇ ਆ ਰਹੇ ਨੇ। ਇਹ ਤਾਂ ਪੱਤਰਕਾਰ ਜਦੋਂ ਰੋਡ ਦੇ ਉੱਤੇ ਜਾਣਗੇ, ਉਹਨੂੰ ਆਪਣੇ ਆਪ ਪਤਾ ਲੱਗ ਜਾਣਾ ਕਿ ਕਿੰਨੇ ਵੱਡੇ ਰੋਸ ਦੇ ਵਿੱਚ ਲੋਕ ਆਏ।
ਇਹ ਐਸਕੇਐਮ ਦੇ ਸੱਦੇ ਤੇ, ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਉਹ ਮਤਲਬ ਪ੍ਰੋਗਰਾਮ ਦਿੱਤਾ ਹੋਇਆ ਜੀ। ਅੱਜ WTO ਦੀ ਮੀਟਿੰਗ ਵੀ ਹੈ ਅਬੂ ਧਾਬੀ ਦੇ ਵਿੱਚ, ਉਹਦੇ ਵਿਰੋਧ ਚ ਨੇਗੇ। ਤੇ ਜਿਹੜਾ ਜਾਬਰ ਹੋਇਆ ਕਿਸਾਨਾਂ ਦੇ ਵਿੱਚ ਸੰਭੂ ਬਾਰਡਰ ਤੇ ਜਾਂ ਖਨੌਰੀ ਬਾਰਡਰ ਤੇ, ਉਹਦੇ ਵਿਰੋਧ ਵਿੱਚ ਨੇਗੇ। ਤੇ ਤੀਜਾ ਜਿਹੜਾ ਸਰਕਾਰ ਨੇ ਇਹ ਕਿਹਾ ਹੈ ਵੀ ਮੋਟਰ ਵਹੀਕਲ ਦੇ ਅਧੀਨ ਟਰੈਕਟਰ ਸੜਕਾਂ ਤੇ ਚੜ੍ਹਨਗੇ ਨਹੀਂ, ਇਹ ਸਰਕਾਰ ਨੂੰ ਕਿਹਨੇ ਅਧਿਕਾਰ ਦਿੱਤਾ ਵੀ ਟਰੈਕਟਰ ਸੜਕਾਂ ਤੇ ਨਹੀਂ ਚੜ੍ਹਨਗੇ? ਇਹ ਉਹ ਕਹਿਣ ਵਾਲੇ ਕੌਣ ਹੋ ਗਏ ਵੀ ਟਰੈਕਟਰ ਸੜਕਾਂ ਤੇ ਨਹੀਂ ਚੜ੍ਹਨਗੇ? ਜਦੋਂ ਕਿਸਾਨਾਂ ਨੂੰ ਆਪਣੀ ਜ਼ਰੂਰਤ ਪੈਂਦੀ ਹੈ, ਦੇਖੋ ਇਹ ਕਿਸਾਨ ਦਾ ਗੱਡਾ ਹੈਗਾ, ਉਹਨੇ ਤਾਂ ਇਹਦੇ ਰਾਹੀਂ ਹੀ ਜਾਣਾ। ਸਾਡੇ ਕੋਲ ਕੋਈ ਲਗਜ਼ਰੀ ਗੱਡੀਆਂ ਜਾਂ ਲਗਜ਼ਰੀ ਵੈਨਾਂ ਨਹੀਂ ਹੈਗੀਆਂ। ਅਸੀਂ ਜ਼ਿਆਦਾਤਰ ਸਫ਼ਰ ਅਸੀਂ ਆਪਦੇ ਵਿਆਹ ਸ਼ਾਦੀਆਂ ਦੇ ਵਿੱਚ ਟਰੈਕਟਰਾਂ ਤੇ ਜਾਂਦੇ ਹਾਂ। ਸਾਡਾ ਜਾਣੀ 100 ਦੇ ਵਿੱਚੋਂ 95% ਟਰੈਕਟਰ ਦੇ ਆਧਾਰਿਤ ਕੰਮ ਹੈ। ਇਸ ਕਰਕੇ ਜਾਣੀ ਅਸੀਂ ਸਰਕਾਰ ਦਾ ਪੂਰਜੋਰ ਇਸ ਗੱਲ ਦਾ ਵਿਰੋਧ ਕਰਦੇ ਹਾਂ, ਇਸ ਗੱਲ ਦੀ ਨਿੰਦਿਆ ਕਰਦੇ ਹਾਂ ਜਿਹੜਾ ਸਰਕਾਰ ਨੇ ਤਸ਼ੱਦਦ ਕੀਤਾ। ਤੇ ਅੱਜ ਅਸੀਂ ਕਹਿੰਦੇ ਹਾਂ ਕਿ ਸਰਕਾਰ ਨੂੰ ਕਿ WTO ਦੀਆਂ ਨੀਤੀਆਂ ਚੋਂ ਬਾਹਰ ਆਓ, ਤੇ ਅਸੀਂ ਉਸ ਮੋਰਚੇ ਦਾ ਸਮਰਥਨ ਤਾਲਮੇਲ ਤੌਰ ਤੇ ਕਰਦੇ ਹਾਂ। ਸੰਯੁਕਤ ਕਿਸਾਨ ਮੋਰਚੇ ਦੇ ਇੱਕ ਸੱਦੇ ਤੇ ਅੱਜ ਤਾਂ ਕਰਕੇ ਪੂਰੇ ਭਾਰਤ ਦੇ ਟਰੈਕਟਰ ਸੜਕਾਂ ਤੇ ਨੇ।
ਸਿਰਫ ਇਹ ਤੁਹਾਡਾ ਇੱਕ ਸੜਕ ਤੇ ਖੜਾ ਕੇ ਰੋਸ ਹੈ ਜਾਂ ਤੁਹਾਡਾ ਕੋਈ ਖਨੌਰੀ ਜਾਣ ਦਾ ਪ੍ਰੋਗਰਾਮ ਵੀ ਹੈ ਜੀ ਬਾਰਡਰ ਤੇ?
ਨਹੀਂ ਨਹੀਂ ਨਹੀਂ, ਸਾਡਾ ਦੇਖੋ ਕਿਤੇ ਜਾਣ ਦਾ ਨਹੀਂ। ਅਸੀਂ ਸੜਕਾਂ ਤੇ ਆ ਕੇ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਸਾਡਾ ਸਰਕਾਰ ਪ੍ਰਤੀ ਰੋਸ ਪ੍ਰਦਰਸ਼ਨ ਹੈ, ਕਿਉਂਕਿ ਪੂਰਾ ਇਹ ਜੇ ਅਸੀਂ ਕਹੀਏ ਖਨੌਰੀ ਬਾਰਡਰ ਤੇ, ਉਹ ਤਾਂ ਸਾਨੂੰ ਇਕੱਲੇ ਨੂੰ ਕਹਿ ਸਕਦੇ ਹੋ ਤੁਸੀਂ, ਫਿਰ ਪੂਰਾ ਭਾਰਤ ਖਨੌਰੀ ਬਾਰਡਰ ਤੇ ਕਿਵੇਂ ਆਊਗਾ? ਅੱਜ ਤਾਂ ਕੇਰਲਾ 'ਚ ਵੀ ਖੜੇ ਨੇ, ਯੂਪੀ 'ਚ ਵੀ ਖੜੇ ਨੇ, ਉੱਤਰਾਖੰਡ।
ਸਤਿ ਸ਼੍ਰੀ ਅਕਾਲ। ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ।